ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਰੀਨੋ। ਤੇ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਲਾਈ ਦੀ ਹਰ ਐਤਵਾਰ ਤੇ ਅੱਜ ਵੀ ਲੱਗ ਚੁੱਕੀ ਹੈ। ਤੇ ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ ਦੋਸਤੋ।
ਲੱਸੀ ਜ਼ਰੂਰ ਆ ਬੱਕਰੀ ਦੀ ਕਮੀ
ਫਿਰ ਤਾਂ ਹੀ ਤੈਨੂੰ ਆਖਿਆ ਬਈ ਯਾਰ ਲਿੱਸੀ ਵੀ ਆ ਬੱਕਰੀ।
ਐ ਨਹੀਂ ਕੋਈ ਗੱਲ ਦੀ ਕਮੀ ਹੋਈ।
ਮੈਂ ਤੇਰੀ ਗੱਲ ਨਾਲ ਸਹਿਮਤ ਆ, ਬੱਕਰੀ ਵੇਖ ਬਾਈ ਯਾਰ। ਚੱਲ ਮਗਰ ਦਾ ਤਾਂ ਕਾਈ ਨਹੀਂ, ਗੱਭਣ ਹੋਵੇ ਨਾ ਬੰਦਾ ਲਾਲਚ ਕਰਕੇ ਹੀ ਸਾਂਭ ਲੈਂਦਾ ਯਾਰ।
ਗੱਬਣ ਦਾ ਹੋਊਗੀ ਯਾਰ।
ਉਹ ਰੌਲਾ ਤਾਂ ਉਹੀ ਹੋਊਗੀ, ਜਾ ਕੇ ਛੱਡਾਂਗੇ ਉਹਨਾਂ ਨੂੰ ਵੀ 1000 ਦੇਣਾ ਕੋਈ 2000 ਮਾਲ ਹਾਂ, ਮਾਲ ਵਾਲੇ ਨੂੰ
ਉਹ ਤਾਂ ਮੈਂ ਕਿਹਾ ਉਹ ਟੰਬੇ ਨਾਲੋਂ ਬੰਨ ਗਏ ਇਹਦੇ ਨਾਲ।
ਐ ਟਾਈਮ ਤਾਂ ਖਾਲੀ ਆ ਭਰਾਵਾ।
ਤਾਂ
ਲਿਖਾਈ ਕਰਾ ਦੂੰਗਾ।
ਨਹੀਂ ਯਾਰ,
ਉਹ ਗਿਆਨੀ, ਗਰਮੀ ਬਹੁਤ ਐਂਡ ਨਹੀਂ ਕਰੀਦੀ ਹੁੰਦੀ।
ਨਹੀਂ ਹੈਂਡ ਕਰਦੇ ਵੀਰੇ।
ਹਾਂ, ਲਿੱਸੀ ਬੱਕਰੀ ਆ।
ਲਿੱਸੀ ਬਹੁਤ ਆ ਬਾਈ ਯਾਰ।
ਰਲਦਾ ਮਿਲਦਾ ਜਿਹਾ ਹੁੰਦਾ ਤਾਂ ਮੈਂ ਆਪਾਂ ਕਹਿਣੇ ਨਹੀਂ ਸੀਗਾ।
ਤੂੰ ਫਿਰ ਆਪ ਹੀ ਦੱਸ ਦੇ ਹੁਣ, ਇੰਨੇ ਬੰਦੇ ਖੜੇ ਆ, ਪੰਚਾਇਤ ਹੁੰਦੀ ਆ ਵੀ ਕੋਈ ਕਹੇ ਦੇ 12 ਦੀ ਆ ਬੱਕਰੀ।
ਯਾਰ ਜਿੰਨੇ ਤੂੰ ਲਾਉਣਾ ਉਹਨੇ ਦੀ
ਮੈਂ ਆਹ ਸਾਂਝਾ ਬੰਦਾ ਕਰਾ ਦੂ ਲੈ, ਜਿੰਨੇ ਨੇ ਕਹੇ ਤੇ ਮੈਂ ਭੱਜਦਾ। ਹੋਰ ਦੱਸ।
ਲੱਸੀ ਹੈ ਨਾ ਬੱਕਰੀ ਯਾਰ, ਵਜਨ ਦੇ ਹਿਸਾਬ
ਆਪਦੇ ਮਨ ਦੀ ਕਰਕੇ ਜਾ।
ਨਾਲ 7500 ਦੀ ਹੋ ਗਈ।
ਨਹੀਂ ਹੁੰਦੀ ਯਾਰ।
ਉਹ ਰੱਖ ਲਾ ਪਾਲਾ ਯਾਰ ਜੇਬੀ, ਕਿਉਂ ਗਿਆਨੀ ਯਾਰ?
ਨਹੀਂ 7500 ਦੀ ਪੈਣੀ, ਨਹੀਂ 7500 ਦੀ ਨਹੀਂ ਪੈਣੀ, ਨਹੀਂ ਪੈਣੀ।
ਉਹ ਜਾਇਜ਼ ਆ, ਵਜਨ ਦੇ ਹਿਸਾਬ ਸਹੀ ਮੁੱਲ ਲਾਤਾ ਬਾਈ ਨੇ।
ਵਜਨ ਦੇ ਹਿਸਾਬ ਨਾਲ ਸਹੀ ਹੈ ਬਾਈ। ਬੱਕਰੀ ਰੱਖਣ ਵਾਲੀ ਆ, ਆਪਾਂ ਕਿਹੜਾ ਵਜਨ ਆ। ਮੇਰਾ ਫੋਨ ਆਈ ਜਾਂਦਾ ਕਿ ਮੈਂ ਤੜਕ ਬੱਕਰੀਆਂ ਦੇ ਦੇਣੀਆਂ, ਉਹ ਫੋਨ ਤੇ
ਉਹ ਤਾਂ ਕੋਈ ਗੱਲ ਨਹੀਂ ਬਾਈ ਯਾਰ, ਤੇਰੀ ਚੀਜ਼ ਆ ਗਈ, ਤੂੰ ਪੁੱਗੇ ਨਾ ਕਰ।
13,000 ਰੁਪਇਆ ਤਾਂ ਮੈਨੂੰ ਉਹ ਦਿੰਦਾ ਸੀ ਇਹ ਬੰਦਾ, ਤੇ ਮੈਂ ਤਾਂ ਮੰਗੇ ਹੀ ਜਾਇਜ਼ ਪੈਸੇ।
ਮੈਂ ਤੇਰੀ ਗੱਲ ਨਾਲ ਸਹਿਮਤ ਆ, ਪਰ ਨਹੀਂ ਲੱਸੀ ਬਹੁਤ ਆ ਬੱਕਰੀ।
12,000 ਰੁਪਏ ਦੀ ਬੱਕਰੀ ਆ ਰਾਤ ਆਈ ਨਾਲ ਕੀਤੀ ਆ।
ਇਹ ਤਾਂ ਬਾਈ ਯਾਰ ਤੇਰੀ ਚੀਜ਼ ਆ, ਮੈਂ ਨਾ ਤੂੰ ਭਾਵੇਂ 14 ਕਹਿ ਲੈ।
ਆ ਤੇਰੇ ਸਾਹਮਣੇ ਹੀ ਮੈਂ ਕਿਹੜਾ ਕੋਈ ਲੋਕੇ ਉਹ ਤੂੰ ਮੈਨੂੰ ਕਹਿੰਦਾ ਫੋਨ ਕੱਟ ਦੇ, ਆਪਾਂ
ਕਿਉਂ ਤੂੰ ਹੁਣ ਇੱਕੋ ਨਵੇੜ ਦੇ ਵੀ ਇੰਨੇ ਦੀ ਦੇਊਂ ਆ ਬਾਈ ਮੈਂ।
ਹਾਂ, ਕੀ
ਫੋਨ ਕਰਤਾ ਉਹਨਾਂ ਨਾਲ ਗੱਲ ਨਹੀਂ ਕੀਤੀ।
ਇੱਕੋ ਹੀ ਦੱਸ ਦੇ,
ਨਹੀਂ ਮੈਂ ਬੱਕਰੀਆਂ ਚੁੱਪ ਕਰਕੇ ਇੱਥੇ ਹੀ ਸੌਦਾ ਕਰ ਦੇਣਾ।
ਦੱਸ ਦੇ ਫਿਰ ਇੱਕੋ ਹੀ
ਦੁਬਾਰਾ ਫੋਨ ਲਾਉਣਾ ਹੈਗਾ, ਮੈਂ ਸੌਦਾ ਕਰ ਲੈਣਾ ਹੈਗਾ।
ਦੱਸ ਇੱਕੋ ਨਹੀਂ ਨਵੇੜ ਹੁਣ ਇੱਕੋ ਗੱਲ ਹੀ ਕਰ।
ਠੀਕ ਆ ਬਾਈ, ਕਿੰਨਾ ਆਪਾਂ ਜਾਇਜ਼ ਹੀ ਗੱਲ ਕੀਤੀ ਹੈ, ਕੋਈ ਜ਼ਿਆਦਾ ਨਹੀਂ ਯਾਰ, ਕੋਈ ਭਕਾਈ ਵਾਲੀ ਗੱਲ ਨਹੀਂ ਕਰਦੀ ਮੇਰੀ।
ਪੁੱਛ ਲਾ ਬਾਈ।
ਠੀਕ ਹੈ ਜੀ। ਹੋਰ ਬਾਈ ਆ ਹੋਰ ਪਤਾ ਹੋ ਯਾਰ। ਨਹੀਂ ਯਾਰ
ਪੂਰੇ 8 ਦੀ ਦੇ ਯਾਰ ਜਿੰਨੇ ਬਾਕੀ ਬਾਈ ਦੀ ਮਰਜ਼ੀ ਹੈ।
ਹਾਂ, ਹਾਂ ਫੜ ਲਾ,
ਹਾਂਜੀ, ਬੱਕਰੀ ਵੀ ਲਿੱਸੀ ਹੈ
ਤੂੰ ਤਾਂ ਫੜਦਾ ਨਾ
ਫੜ ਲਾ,
ਯਾਰ।
ਹੈ।
ਫੜ ਲਾ ਪੂਰੇ ਸਹੀ ਕਰ।
ਨਹੀਂ ਬਈ
ਉਹ ਰੱਖ ਲਾ।
ਆ ਕਿਵੇਂ ਇਹਦੇ ਮੌਕਾ ਜਿਹਾ ਯਾਰ।
ਨਵੀਂ ਬੱਕਰੀ ਆ ਠੀਕ ਆ, ਆਹ ਡਾਣੀ ਡੂਣੀ ਨਾਲ ਵੱਜੀ ਜਾਂਦੀਆਂ ਵਿਚਾਰੀ ਦੇ।
ਨੱਕ ਚ।
2 ਦਿਨ ਹੋ ਗਏ ਗੱਡੀ ਦੇ
ਲਓ ਜੀ ਦੋਸਤੋ, ਬਾਈ ਨੇ
ਬੰਦ ਹੋ ਗਿਆ ਬਾਈ ਓਏ।
ਪੂਰੇ ਕਿੱਥੇ ਸਿੱਧੂ ਬੱਟ।
8 ਲਾਦਾ ਜੇ
ਕੀ ਕਹਿੰਦਾ ਤੇ ਇਹ ਕੀ ਮੰਗਦਾ?
8000 ਲਾਤਾ।
ਮੈਂ
ਇਹ ਤਾਂ
ਤੂੰ ਦੇ ਦਿਆ ਕਰ ਇੱਕ ਸੌਦਾ ਕਿ ਮੰਨ ਜਾ ਕਰ ਕਿਸੇ ਦੀ।
ਤਾਂ ਇਹਨੂੰ ਕਿਹਾ ਲੈ ਲੈ ਵੇ, ਮੈਂ ਕਿਹਾ 12 ਤੇ ਆ ਗਿਆ ਹੈ, 12 ਤੇ ਆ ਗਿਆ।
ਹੋਰ ਹਾਂ,
ਆਪਾਂ ਤਾਂ ਮੈਂ 13,000 ਰੁਪਇਆ ਮੰਗਿਆ, ਮੈਂ ਕਿਹਾ 12 ਦੀ ਲੈ।
ਜੱਗੀ ਵੇਖੀ ਬਾਈ ਯਾਰ ਬੱਕਰੀ ਕੀ ਆ।
ਤੂੰ 8 ਲੈ, ਤੂੰ ਕਿੰਨੇ ਖਾਲੀ ਆ?
8 ਉਹਨੇ ਕਹਿਤਾ, ਮੈਂ ਤਾਂ 7 ਹੀ ਲਾਇਆ ਸੀਗਾ।
ਹੈ ਮੈਂ ਤਾਂ 12,000 ਦੇ ਕਹਿੰਦਾ ਵੀਰੇ।
ਲੈ ਹੁਣ ਫੜ ਲਈ, ਹੁਣ ਨਾ ਕਰਦਾ ਸੁੱਖ
ਹਾਂ ਦੱਸ।
ਵੇਖ ਲੈ, ਬਾਹਲਾ ਨਾ ਮਾਰੀਆਂ,
ਆਲਾ। ਉਹ ਵੀ ਮੇਰਾ ਭਰਾ, ਉਹਨੇ ਵੇਚਣ ਵਾਸਤੇ ਲੈਣੀ ਆ।
ਹਾਂ
ਮੈਂ ਕਿਹਾ ਇਹਦੇ ਹੱਕ ਲੱਗਦੀ ਕਰ 8500 ਦੀ ਕੋਲ
ਨਹੀਂ ਬਈ, ਓਏ ਨਹੀਂ,
ਬਾਹਲਾ ਕਰੜਾ ਯਾਰ, ਮੁੜ ਕੇ ਗਾਂ ਨਾ
ਚੱਲ ਓਏ।
ਨਹੀਂ ਇੰਨੇ ਦੀ ਨਹੀਂ ਬਣਦੀ।
ਓ ਦੇ ਦੇ
ਲੱਸੀ ਬਹੁਤ
ਤੂੰ ਹੱਥ ਨਾ ਮਾਰੀ, ਮੈਂ
ਗਿਆਨੀ,
ਮੰਨ ਲੈ
ਤੈਨੂੰ ਗਿਆਨੀ ਕਹਿ
ਗਿਆਨੀ।
ਓ ਯਾਰ, ਤੂੰ
ਤੇਰੇ
ਵਾਲੀ ਆ ਗਈ।
ਮਾਰ ਲੈ ਮਾਰ ਲੈ ਬਾਈ ਯਾਰ।
ਪਾਸੇ ਹੋ ਜੀ, ਮੇਰੇ ਹੱਥ ਤੋਂ ਪਾਸੇ ਹੋ ਜੀ, ਹੁਣ ਕਰੰਟ ਮੇਰੇ
ਓ ਜਾ ਯਾਰ।
ਨਹੀਂ ਇੰਨੇ ਇੰਨੇ ਦੀ ਨਹੀਂ ਪੈਣੀ ਯਾਰ।
ਪੱਕੇ ਆ। ਆ ਤੂੰ ਐ ਕਰ, ਆ ਵੀਡੀਓ ਵਾਲੇ ਪੱਤਰਕਾਰਾਂ ਨੂੰ ਪੁੱਛ ਲਾ ਵੀ ਜੱਗੀ ਦੇ ਕੰਮ ਕਿੰਨੇ
ਨਹੀਂ ਮੰਨ ਗੱਲ ਯਾਰ, ਮੈਂ
ਨਹੀਂ ਨਹੀਂ, ਇੰਨੇ
ਆ।
ਵੀ ਕਿਉਂ ਫੁੱਟ ਯਾਰ, ਮੈਂ ਕਿਹੜਾ
ਕੁ ਦੀ ਆ ਗਰਮੀ ਹੈਗੀ ਆ।
ਲਓ ਜੀ, ਆਹ ਬੱਕਰੀ ਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ
ਮੈਂ ਕਿਹਾ ਬੱਕਰੀਆਂ ਮੈਨੂੰ ਕੀ ਪਤਾ ਕਿ
ਬਾਈ ਗੱਲ ਸੁਣ, ਇੱਕ ਮਿੰਟ ਮੇਰੀ ਸੁਣ ਲੈ ਗੱਲ।
ਤੇ।
13,000 ਰੁਪਏ ਦੀ ਮੇਰੀ ਬੱਕਰੀ ਵੇਚਦੀ
ਤੇ ਪੂਰੇ
ਬਾਈ ਹੈਪੀ, ਤੇਰਾ ਚੈਨਲ ਸਭ ਨਾਲੋਂ ਸਿਰਾ ਹੈਗਾ, ਪਤਾ ਨਾ ਮੈਨੂੰ।
ਜਾਂਦੀ ਹੈ ਯਾਰ। ਹਾਂ
ਤੇ ਤੂੰ ਐ ਦੱਸ ਵੀ ਕਿਸੇ ਦਾ ਆਪਾਂ ਸੌਦਾ ਗਲਤ ਕਰਾਇਆ ਜਾਂ ਕਿਸੇ
ਨਹੀਂ
ਨਹੀਂ ਨਹੀਂ, ਠੀਕ ਹੈ
ਮਾੜਾ
ਵੀਰੇ ਯਾਰ,
ਰੇਟ ਯਾਰ।
ਹੈ ਜਾਂ ਪਾਲਾ ਖੁਸ਼ ਹੋ।
ਨਹੀਂ ਪੈਣੀ ਇੰਨੇ ਦੀ।
ਪਾਲਾ ਕੋਈ ਮੰਨ ਜਾ ਕਰ।
ਇੱਕੋ ਹੀ ਮੈਂ ਗੱਲ ਕਰਾਂ ਮੈਂ ਜਾਂ 11,000 ਦੀ ਪਾਉਣੀ ਤਾਂ ਪਾ ਲਾ।
ਤੂੰ ਲਿਜਾਣਾ ਪੱਖਾ ਅੱਜ ਘਰੇ ਲਿਜਾਣਾ ਤੂੰ ਤਾਂ ਫਿਰ ਸੌਦੇ ਕਰੇਗਾ ਫੇਰ ਹੀ ਲਿਜਾਏਗਾ, ਤੇ ਇੱਥੇ ਬੈਠਾ ਰਹੀਂ।
ਠੀਕ ਹੈ, ਕੋਈ ਨਹੀਂ, ਜੇ ਕਰਮਾਂ ਚ ਹੋਏਗਾ। ਲੈ ਫੜ, ਆ ਲੈ 11,000 ਦੀ ਪਾ ਲਾ।
ਹੋਰ ਕੀ ਆ, ਜਾ ਪਾਲਾ ਖੁਸ਼,
ਹੈਂ, ਨਹੀਂ ਆਪਾਂ ਵੀ ਉਹੋ ਜਿਹੀ ਗੱਲ ਨਹੀਂ ਕੀਤੀ
ਪੱਖੇ ਚੋਂ ਨਿਕਲ ਆਊਗੀ।
ਪਾਲਾ ਖੁਸ਼ ਹੋ ਕੇ
ਆ ਦੇ ਦੇ ਯਾਰ,
ਬੱਕਰੀ ਵੇਖ ਲਾ ਯਾਰ, ਬੱਕਰੀ ਚ ਹੈ ਹੀ ਨਹੀਂ
ਉਹ ਬੱਕਰੀ ਚ ਭਰਾਵਾ ਸਾਰਾ ਕੁਝ ਹੀ ਆ।
ਬਾਲਾ ਦਾ ਕੱਢੀ ਜਾਂਦਾ।
ਐਂ ਤਾਂ ਹੁਣ ਭਲਾ ਤੂੰ ਚਲਾ ਚਲਾ ਮਾਰੀ ਜਾ ਇਹਨੂੰ।
ਨਹੀਂ, ਚਲਾ ਕੇ ਤਾਂ ਕਿਉਂ ਮਾਰਨੀ।
ਲੈ
ਚੱਲ ਐਂ ਕਰੀਏ, ਲਿਖਾਈ ਕਰਾ ਦੀ ਗਰੀਬ
ਉਹ ਨਹੀਂ, ਲਿਖਾਈ ਤੂੰ ਆਪਣੋ ਆਪਣੀ ਕਰਾਂਗੇ ਯਾਰ, ਗੱਲ ਕਿਹੜੀ ਕਰਦਾ
ਉਹ ਬਾਹਲੇ ਆਪਾਂ ਨੂੰ ਦਰੜਦੀ ਆ ਗਈ,
ਹਾਂ
ਤੂੰ, ਸੌਦਾ ਢੰਗ ਤਰੀਕੇ ਨਾਲ ਕਰ।
ਬਾਹਲੇ ਦਰੜਦੀ।
ਹਾਂ
ਵੇਖ ਤਾਂ ਲੈ ਬੱਕਰੀ ਤਾਂ ਵੇਖ ਕੇ ਪੈਸੇ ਲਾ।
ਲਿਖਾਈ ਆਪਣੋ ਆਪਣੀ ਕਰਾਂਗੇ।
ਉੱਤੇ ਆਉਗੇ ਓਏ। ਹੁਣ ਨਾ ਕਹਿੰਦੀ ਮੈਂ ਨਹੀਂ ਆਉਣਾ ਵਾਪਸ ਤੇਰੇ ਕੋਲੇ।
ਉਹ
ਮੈਂ
ਹੁਣ ਤਾਂ ਮੈਂ ਵੀ ਰੱਸਾ
ਤੂੰ ਕਿਉਂ
ਤਾਂ ਇੱਕੋ ਹੀ ਗੱਲ
ਫੜਾ
ਨਹੀਂ ਆਉਣਾਗਾ ਮੇਰੇ ਕੋਲੇ? ਲੈ ਦੱਸ,
ਨਹੀਂ, ਵੈਸੇ ਇੱਕੋ ਹੀ ਗੱਲ ਸੌਦਾ ਹੁੰਦਾ ਤੂੰ ਲੈ ਭੱਜ ਬੋਲ ਪੂਰੇ 9 ਦੀ
ਮੈਂ ਰੱਸਾ ਫੜਾਉਂ ਬਾਹਲੇ ਕੀਤੇ ਤਾਂ। ਉਹ
ਬੋਲ ਬੋਲ।
ਜਾ ਹੋ ਗਈ ਆ।
ਬਾਹਲੀ ਆ ਹੋ ਆ ਗਈ ਯਾਰ, ਉਹ
ਉਹ ਛੱਡ,
ਆ ਦੇ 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 ਦੇ
ਬਾਹਲੀ ਆ ਕਰੜੀ ਯਾਰ,
ਉਹ ਛੱਡ,
ਗਿਆਨੀ।
ਬਾਹਲੀ ਕਰੜੀ ਆ,
ਉਹ ਛੱਡ, ਹੋ
ਨਹੀਂ ਆ
ਮੰਡੀ ਚ ਹੁੰਦੀ ਆ, ਕਰੜਾ ਹੁੰਦਾ।
ਗਈ ਯਾਰ, ਹੋ ਜਾ ਪਰ ਗੱਡੀ ਉਹ ਚੱਲ ਹੋ ਗਈ, ਚੱਲ ਛੱਡ,
ਹੋ ਗਈ।
ਉਹ
ਜਾ ਹੋ ਗਈ, ਜਾ ਹੋ ਗਈ, ਜਾ ਪੂਰੇ 9000 ਦੀ ਹੈਪੀ।
ਲਓ ਜੀ, ਆਹ ਬੱਕਰੀ ਆ ਦੋਸਤੋ ਤੇ ਪੂਰੇ 9000 ਦੀ ਹੋ ਗਈ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਦੋਸਤੋ। ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ ਪੂਰੇ
ਯਾਰ 12,000 ਰੁਪਏ
ਪੇਮੈਂਟ ਦਿਓ ਜੀ,
ਜਗਦੀਪ
9000 ਦਾ।
ਪੇਮੈਂਟ।
ਫੜਾਕੇ ਮਿੰਟ 'ਚ ਹੀ ਪਾ ਦਿੰਦਾ।
ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਹਰ ਐਤਵਾਰ।
ਤਿੰਨ
ਮੈਂ ਕਿਹਾ ਕਿਹੜਾ ਲਿਬੜ ਗਿਆ। ਤੂੰ ਦਾ ਭਰਾਵਾ ਧੱਕਾ ਬੜਾ ਕਰਦਾ ਯਾਰ, ਉਹੀ ਖਾਹ ਮਖਾਈ ਲੈ।
6 7
11,000 ਰੁਪਏ ਦੀ ਤੈਨੂੰ ਜਾਇਜ਼ ਕਹਿਤਾ ਜਮਾ ਬੱਕਰੀ।
ਉਹ ਚੱਲ ਮੂੰਹੇ ਮੰਗੇ ਨਹੀਂ ਮੰਗਦੇ
ਗਿਣੀ ਆ, ਗਿਣੀ ਆ ਰੁਪਈਏ ਅੱਜ ਪਰੇ ਹੋ ਜਾ ਅੱਜ।
ਅੱਜ ਪੱਖਾ ਦੇ ਕੇ ਤੋਰਨਾ ਤੈਨੂੰ,
ਬਾਬਾ ਨਾ ਅਜੇ ਉਹ ਨਾ ਅਜੇ ਇੱਧਰ ਅੱਜੇ ਉੱਧਰ ਲੱਗੇ।
ਹਾਂ ਹੈ ਉਹੀ ਗੱਲ, ਧੱਕੇ ਮਾਰਦਾਗਾ
ਪੱਖਾ ਦੇ ਕੇ ਤੋਰਾਂ ਤੈਨੂੰ।
ਫੜ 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 ਫੜ,
ਦੱਸ ਯਾਰ,
ਨਹੀਂ ਤੱਕ
ਓਏ ਕੈਮਰਾ,
ਉਹ ਫੜ ਲੈ ਫੜ ਲੈ,
ਚੱਲੀ ਜਾਂਦਾ ਵਾ।
ਓਏ ਖੜ ਜਾ ਯਾਰ, ਕੈਮਰਾ ਚੱਲੀ ਜਾਂਦਾ, ਫੜ ਤੂੰ ਫੜ ਇੱਕ ਵਾਰੀ।
ਫੜ ਇੱਕ ਵਾਰੀ ਰੱਸਾ ਤਾਂ ਉਹਨੇ ਧੱਕੇ ਨਾਲ ਖੋਲਿਆ ਹੈਗਾ।
ਤੇ ਰੱਸਾ ਹੀ ਫੜਾਤਾ ਹੁਣ।
ਚਾ ਕੋਈ ਨਹੀਂ, ਹੁਣ ਸੌਦਾ ਹੋ ਗਿਆ ਫਿਰ ਤਾਂ।
ਪੈਸੇ ਵੀ ਫੜੀ ਜਾਂਦਾ ਹੁਣ ਤੂੰ।
ਵੇਖ ਲਾ ਫਿੱਕੀ ਬੱਕਰੀ ਯਾਰ, ਮੈਂ ਤੈਨੂੰ ਉਹਦੇ ਮੂਹਰੇ ਭੱਜਿਆ ਨੀ, ਉਹਨੇ ਲਾ ਤੇ। ਚੱਲ ਮੈਂ ਤਾਂ ਘਰੇ ਰੱਖਣੀ ਹੈਗੀ, ਪਹਿਲੀ ਵਾਰ ਚੀਜ਼ ਲੈਤੀ ਹੈਗੀ।
ਚੱਲ ਜਾ ਕਰ ਹੁਣ, ਚੰਗੀ ਬਣ ਗਈ ਆਪਣੀ।
ਲੈ ਜਾ,
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ, ਪੂਰੇ 9000 ਦਾ ਹੋਇਆ।
ਮਾਲਕ ਤੈਨੂੰ ਵਾਧਾ ਕਰੇ ਭਰਾਵਾ, ਰੋਲਦੇ ਨਹੀਂ ਆ।
ਤੇ ਬਾਈ ਗਿਆਨੀ, ਕਿਹੜਾ ਪਿੰਡ ਆਪਣਾ?
ਜੋਨ ਵਾਲਾ ਜੀ
ਜੌੜ ਵਾਲੇ ਬਾਈ ਨੇ ਵੇਚਿਆ ਦੋਸਤੋ।
ਕਿੰਨੇ ਪਸ਼ੂ ਲੈ ਬਈ?
ਪਹੂ ਛੇ ਰੰਗ ਲਿਆਂਦੇ ਜੀ ਆ, ਪਹਿਲਾਂ ਹੀ ਸੌਦਾ ਕੀਤਾ।
ਕਿੰਨੇ ਵੇਚ ਗਏ? ਪਹਿਲਾਂ ਹੀ
ਲਓ ਜੀ ਦੋਸਤੋ,
ਬਾਕੀ ਬਾਈ ਸਾਡਾ ਭਰਾ ਹੈਗਾ, ਸਾਨੂੰ ਇਹਦੇ ਤੇ ਮਾਣ ਆ, ਇਹਨਾਂ ਨੂੰ ਸਾਡੇ ਤੇ ਆ। ਕਿਹੜੀ ਰਾਮ ਹੁੰਦਾ ਤੇ ਭਰਾਵਾਂ ਨਾਲ ਹੀ ਆ ਬੰਦਾ ਵੱਡਾ, ਕੱਲਾ ਕੋਈ ਹੈਗਾ ਕਿ ਨਹੀਂ? ਅਸੀਂ ਵੀ ਇਹਦੀ ਇੱਜ਼ਤ ਕਰਦੇ ਆ ਮੰਡੀ ਚ ਆਪਣਾ।
ਸਹੀ ਹੈ।
ਠੀਕ ਆ ਬਾਈ, ਖੁਸ਼ ਆ ਤੇਰੇ ਹੱਥ
ਲਓ ਜੀ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੇ ਸੌਦੇ ਨਾਲ ਦੋਸਤੋ।
ਕਰਤਾ ਹੀ 9000। ਬਾਕੀ ਅੱਜ ਪੱਖਾ ਲੈ ਕੇ ਜਾਣਾ, ਛੱਡਣਾ ਸਾਡੀ ਰੜੀ ਅੱਜ ਭਾਵੇਂ ਖੁਸ਼ ਹੋ ਜੇ।
ਬਣੇ ਰਹੋ ਵੀਡੀਓ ਦੇ ਐਂਡ ਤੱਕ। ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ।